ਇਹ ਸਾਰੇ ਕੰਮ ਦੇ ਵਾਸਤੇ ਅਸੀਂ ਜਿੰਨੇ ਸਾਥੀ ਹਾਂ, ਅਸੀਂ ਉਹ ਤੁਹਾਡੇ ਸਹਿਯੋਗ ਦੇ ਵਾਸਤੇ ਬੈਠੇ
ਵਿਧਾਇਕ ਸਾਹਿਬ, ਅੱਜ ਜਿਹੜੇ ਟਾਇਲ ਬੱਤੇ ਵਾਲੀ ਸਕੀਮ ਦਾ ਜਿਹੜੇ ਚੈੱਕ ਵੰਡੇ ਗਏ ਨੇ, ਕਿੰਨੀ ਰਾਸ਼ੀ ਦੇ ਚੈੱਕ ਵੰਡੇ, ਕਿੰਨੇ ਲੋਕਾਂ ਨੂੰ ਦਿੱਤੇ ਗਏ?
ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਮੀਡੀਆ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ। ਅਸੀਂ ਲਗਾਤਾਰ ਜਦੋਂ ਤੋਂ ਨਗਰ ਕੌਂਸਲ ਦੀ ਜ਼ਿੰਮੇਵਾਰੀ ਸਾਡੇ ਐਮਸੀ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬ ਜਾਂ ਇਹ ਕਹਿ ਲਈਏ ਵੀ ਆਮ ਆਦਮੀ ਪਾਰਟੀ ਦੇ ਕੋਲ ਆਈ ਆ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਸਰਕਾਰ ਦੀਆਂ ਜਿੰਨੀਆਂ ਵੀ ਸਹੂਲਤਾਂ ਨੇ ਜਿਹੜੀਆਂ ਆਮ ਲੋਕਾਂ ਦੇ ਲਈ ਹੁੰਦੀਆਂ ਨੇ, ਅਸੀਂ ਸਾਰੀ ਦੀ ਸਾਰੀ ਟੀਮ ਪੂਰੀ ਮਿਹਨਤ ਕਰਕੇ ਲੋੜਵੰਦ ਲੋਕਾਂ ਤੱਕ ਉਹ ਸਹੂਲਤਾਂ, ਉਹ ਸਹਾਇਤਾ ਲੈ ਕੇ ਜਾਈਏ। ਅੱਜ ਸਾਡੀ ਜਿਹੜੀ ਟੋਟਲ ਅਮਾਉਂਟ ਲਗਭਗ ਪਿਛਲੇ 2-3 ਸਾਲਾਂ ਦੇ ਵਿੱਚ ਅਸੀਂ 18 ਕਰੋੜ ਰੁਪਏ ਨੇ ਜਿਹੜੇ ਟੋਟਲ ਅੱਜ ਅਮਾਉਂਟ ਸਾਡੀ ਪਹੁੰਚ ਗਈ ਆ। 18 ਕਰੋੜ ਰੁਪਈਆ ਅਸੀਂ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਵੱਖ-ਵੱਖ ਲੋਕਾਂ ਨੂੰ ਘਰ ਬਣਾਉਣ ਦੇ ਲਈ ਦਿੱਤਾ। 196 ਦੇ ਕਰੀਬ, 200 ਦੇ ਕਰੀਬ ਜਿਹੜੇ ਸਾਡੇ ਅਸੀਂ ਪਿਛਲੀ ਵਾਰ ਘਰਾਂ ਨੂੰ ਲੈਟਰ ਵੰਡੇ ਸੀਗੇ, ਜਿਨ੍ਹਾਂ ਦੇ ਸਾਰਿਆਂ ਨੂੰ ਲਗਭਗ ਸਾਰੀਆਂ ਕਿਸ਼ਤਾਂ ਪਹੁੰਚ ਗਈਆਂ। ਤੇ ਪਿਛਲੀ ਜਿਹੜੀ ਲਿਸਟ ਅਸੀਂ ਵੰਡੀ ਸੀ, 161 ਦੇ ਕਰੀਬ ਘਰ ਕੰਪਲੀਟ ਹੋ ਗਏ, ਜਿਨ੍ਹਾਂ ਨੂੰ ਸਾਰੀਆਂ ਸਾਰੀਆਂ ਕਿਸ਼ਤਾਂ ਮਿਲ ਗਈਆਂ। ਤੇ 15 ਤੋਂ 20 ਘਰ ਨੇ ਜਿਨ੍ਹਾਂ ਨੂੰ ਘਰ ਬਣਾਉਣ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਹੋਈ ਆ, ਉਹਨਾਂ ਦੀਆਂ 20-25 ਪਰਿਵਾਰਾਂ ਦੀ ਲਾਸਟ ਕਿਸ਼ਤ ਆ ਜਿਹੜੀ ਉਹ ਰਹਿੰਦੀ ਆ। ਉਦੋਂ ਸਰਕਾਰ ਲਗਭਗ 1,70,000 ਰੁਪਏ ਦੇ ਕਰੀਬ ਸੀ ਜਿਹੜੇ ਪੈਸੇ ਦਿੰਦੀ ਸੀਗੀ। ਹੁਣ ਇਸ ਰਾਸ਼ੀ ਨੂੰ ਵਧਾ ਕੇ 2.5 ਲੱਖ ਰੁਪਏ ਤੱਕ ਆਪਾਂ ਕਰਤਾ ਏ। ਉਹ 2.5 ਲੱਖ ਰੁਪਈਆ ਦੇ ਅੱਜ ਲਗਭਗ 77 ਪਰਿਵਾਰਾਂ ਨੂੰ, ਤੁਸੀਂ ਆਪੇ ਹੀ ਹਿਸਾਬ ਲਾ ਲਓ, ਮੈਨੂੰ ਲੱਗਦਾ 3-4 ਕਰੋੜ ਦੇ ਲਗਭਗ ਅਮਾਉਂਟ ਬਣ ਜਾਂਦੀ ਆ। 77 ਪਰਿਵਾਰਾਂ ਨੂੰ ਅੱਜ ਅਸੀਂ ਲੈਟਰ ਦਿੱਤੇ ਨੇ। 2.5-2.5 ਲੱਖ ਰੁਪਈਆ ਹਰ ਇੱਕ ਪਰਿਵਾਰ ਨੂੰ ਸ਼ਹਿਰ ਬਾਘੇ ਪੁਰਾਣੇ ਦੇ ਵਿੱਚ ਘਰ ਬਣਾਉਣ ਵਾਸਤੇ ਨਗਰ ਕੌਂਸਲ ਦੇ ਵੱਲੋਂ ਮਿਲੂਗਾ। ਨਾਲ ਦੀ ਨਾਲ ਅਸੀਂ ਇਹ ਵੀ ਬੇਨਤੀ ਕਰਤੀ ਵੀ ਤੁਸੀਂ ਜਿੰਨੀ ਜਲਦੀ ਇਹ ਸਾਰੇ ਦੇ ਸਾਰੇ ਪ੍ਰੋਸੈਸ ਆ ਜਿਹੜਾ ਘਰ ਆ ਕੰਪਲੀਟ ਹੋ ਜਾਣਗੇ, ਫਿਰ ਅਸੀਂ ਅਗਲੀ ਲਿਸਟ ਵੀ ਜਲਦੀ ਜਦੋਂ ਹੀ ਸਰਕਾਰ ਪ੍ਰਵਾਨ ਕਰੂਗੀ, ਐਪਲੀਕੇਸ਼ਨਾਂ ਦਾ ਇੱਕ ਪ੍ਰੋਪਰ ਟਾਈਮ ਆਊਗਾ, ਅਸੀਂ ਐਪਲੀਕੇਸ਼ਨਾਂ ਫੜਨ ਲੱਗਾਂਗੇ। ਤੇ ਸਾਡੀ ਕੋਸ਼ਿਸ਼ ਆ ਵੀ ਬਾਘੇ ਪੁਰਾਣੇ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਪਰਿਵਾਰ ਇਹੋ ਜਿਹਾ ਨਾ ਰਵੇ ਜਿਹਦੇ ਕੋਲ ਆਪਣਾ ਘਰ ਨਾ ਹੋਵੇ, ਜਿਹਦੇ ਕੋਲ ਆਪਣੀ ਛੱਤ ਨਾ ਹੋਵੇ। ਤਾਂ ਸਾਡੀ ਕੋਸ਼ਿਸ਼ ਆ ਵੀ ਅਸੀਂ ਪੂਰੇ ਟਨਿਓਰ ਦੇ ਵਿੱਚ ਲਗਭਗ 400 ਤੋਂ 500 ਜਿਹੜੇ ਘਰ ਨੇ ਇਕੱਲੇ ਬਾਘੇ ਪੁਰਾਣੇ ਵਾਸਤੇ ਆਪਾਂ ਮੁਹੱਈਆ ਕਰਵਾ ਦਿਆਂਗੇ। ਉਹ ਬੜੀ ਸਪੀਡ ਨਾਲ ਸਾਡਾ ਕੰਮ ਚੱਲ ਰਿਹਾ। ਉਹਦੇ ਸੰਬੰਧ 'ਚ ਅੱਜ ਅਸੀਂ ਸਾਰੇ, ਸਾਡੇ ਨਾਲ ਪ੍ਰਧਾਨ ਜੀ ਨੇ, ਮੇਰੇ ਸਾਰੇ ਐਮਸੀ ਸਾਹਿਬਾਨ ਸਾਰੇ ਇਕੱਠੇ ਹੋਏ ਆ।
ਵਿਧਾਇਕ ਸਾਹਿਬ, ਇਹ ਜਿਹੜੀ ਫਾਈਲ ਭਰੀ ਜਾਂਦੀ ਹੈ, ਕਾਗਜ਼ ਭਰੇ ਜਾਂਦੇ, ਕੋਈ ਟਾਈਮ ਪੀਰੀਅਡ ਹੁੰਦਾ ਜਾਂ ਕਦੋਂ ਮਰਜ਼ੀ ਕੋਈ ਭਰਵਾ ਸਕਦਾ?
ਨਹੀਂ, ਇਹਦਾ ਇੱਕ ਟਾਈਮ ਪੀਰੀਅਡ ਹੁੰਦਾ ਏ। ਸਰਕਾਰ ਵੱਲੋਂ ਐਪਲੀਕੇਸ਼ਨਾਂ ਆਉਂਦੀਆਂ ਨੇ, ਫਿਰ ਐਪਲੀਕੇਸ਼ਨਾਂ ਫੜੀਆਂ ਜਾਂਦੀਆਂ ਨੇ। ਜਦੋਂ ਹੀ ਆਉਂਦੀਆਂ ਨੇ ਤੇ ਅਸੀਂ ਆਪਣੇ ਐਮਸੀ ਨੇ ਜਿਹੜੇ ਸਾਡੇ, ਅਸੀਂ ਐਮਸੀ ਸਾਹਿਬਾਨਾਂ ਦੇ ਮਾਧਿਅਮ ਰਾਹੀਂ ਉਹ ਜੋ ਕੋਈ ਸਕੀਮ ਆਉਂਦੀ ਆ ਉਹ ਲੋਕਾਂ ਤੱਕ ਪਹੁੰਚਾ ਦਿੰਦੇ ਆ। ਤਾਂ ਫਿਰ ਇਹ ਐਮਸੀ ਦੱਸ ਦਿੰਦੇ ਨੇ ਆਪਣੇ ਆਪਣੇ ਵਾਰਡਾਂ ਦੇ ਵਿੱਚ ਤੇ ਫਿਰ ਲੋਕ ਭਰ ਦਿੰਦੇ ਨੇ।
ਤੇ ਜਿਹੜੇ ਜਿਵੇਂ ਜ਼ਰੂਰਤਮੰਦ ਲੋਕਾਂ ਤੱਕ ਕਈ ਵਾਰ ਸਕੀਮ ਨਹੀਂ ਪਹੁੰਚਦੀ, ਹੋਰ ਬੰਦੇ ਬਹੁਤ ਜਿਹੜੇ ਕਾਗਜ਼ ਭਰ ਜਾਂਦੇ ਨੇ, ਇਹਦੇ ਲਈ ਵੈਰੀਫਿਕੇਸ਼ਨ ਵੀ ਹੁੰਦੀ ਹੈ ਉਹਨਾਂ ਦੀ?
ਵੈਰੀਫਿਕੇਸ਼ਨ ਹੁੰਦੀ ਆ, ਬੜਾ ਘਰ ਜਾ ਕੇ ਪਤਾ ਕੀਤਾ ਜਾਂਦਾ ਹੈ ਕਿ ਕੋਈ ਗਲਤ ਬੰਦਾ ਤਾਂ ਨਹੀਂ ਲੈ ਗਿਆ, ਕੋਈ ਗੜਬੜੀ ਤਾਂ ਨਹੀਂ ਕਰ ਗਿਆ। ਮੈਂ ਮਾਈਕ ਤੋਂ ਬੋਲਦਿਆਂ ਹੁਣ ਵੀ ਇਹੀ ਗੱਲ ਦੱਸੀ ਆ ਵੀ ਇਹਦੇ ਵਾਸਤੇ ਕੋਈ ਕਿਸੇ ਦੀ ਫੀਸ ਨਹੀਂ ਲੱਗਦੀ ਗੀ। ਮਾੜਾ ਮੋਟਾ 50-100 ਰੁਪਈਆ ਜਿਹੜਾ ਤੁਸੀਂ ਕੋਈ ਡਾਕੂਮੈਂਟ ਦਿੰਦੇ ਹੋ ਉਹਦੇ ਲੱਗਦੇ ਆ, ਇਸ ਤੋਂ ਵੱਧ ਇਹਦੀ ਕੋਈ ਫੀਸ ਨਹੀਂ। ਤੇ ਮੈਂ ਮਾਈਕ ਤੇ ਕਿਹਾ ਵੀ ਆ ਕਿ ਜੇਕਰ ਕਿਸੇ ਤੋਂ ਵੱਧ ਪੈਸੇ ਕਿਸੇ ਨੇ ਚਾਰਜ ਕੀਤੇ ਆ ਤਾਂ ਤੁਸੀਂ ਦੱਸੋ, ਤੇ ਇਹ ਬਿਲਕੁਲ ਟੋਟਲੀ ਫ੍ਰੀ ਆ, ਕੋਈ ਇਹਦਾ ਵਿਆਜ ਨਹੀਂਗਾ। ਇਹ ਸਿੱਧੀ ਡਾਇਰੈਕਟ ਬੈਨੀਫਿਟ ਆ, ਡਾਇਰੈਕਟ ਸਿੱਧੀ ਸਹੂਲਤ ਆ ਘਰ ਬਣਾਉਣ ਵਾਸਤੇ।
ਇੱਕ ਰੇਹੜੀਆਂ ਫੜੀਆਂ ਬਾਰੇ ਲੋਨ ਬਾਰੇ ਤੁਸੀਂ ਦੱਸਿਆ ਵਾ, ਉਹ ਸੌਖੇ ਸ਼ਬਦਾਂ ਵਿੱਚ?
ਮੈਂ ਹਰ ਵਾਰ ਜਦੋਂ ਵੀ ਆਪਾਂ ਨਗਰ ਕੌਂਸਲ 'ਚ ਮਿਲਦੇ ਆ ਤਾਂ ਮੈਨੂੰ ਇੱਕ ਸਕੀਮ ਆ ਜਿਹੜੀ ਉਹ ਬੜੀ ਵਧੀਆ ਲੱਗਦੀ ਆ ਨਗਰ ਕੌਂਸਲ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ। ਜਿਵੇਂ ਕਿ ਆਮ ਤੌਰ ਤੇ ਜਿਹੜੇ ਲੋਕ ਡੇਲੀ ਦਾ ਕੰਮ ਕਰਦੇ ਆ, ਕੋਈ ਰੇਹੜੀ ਲਾਉਂਦਾ ਏ, ਕੋਈ ਫਰੂਟਾਂ ਵਾਲੀ ਰੇਹੜੀ ਲਾਉਂਦਾ, ਤਾਂ ਕਈ ਵਾਰ ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਤਾਂ ਉਹਨਾਂ ਨੂੰ ਆਪਣੀ ਰੇਹੜੀ ਭਰਨ ਵਾਸਤੇ ਜਾਂ ਇੱਕ ਵਾਰ ਮੰਡੀ ਚੋਂ ਚੀਜ਼ ਖਰੀਦਣ ਵਾਸਤੇ 10,000, 15,000, 20,000, 50,000 ਰੁਪਏ ਤੱਕ ਦੀ ਲੋੜ ਪੈਂਦੀ ਆ। ਤਾਂ ਉਹਨਾਂ ਨੂੰ ਕੋਈ ਲੋਨ ਹੁੰਦਾ ਨਹੀਂਗਾ, ਉਹਨਾਂ ਨੂੰ ਵਿਆਜ ਤੇ ਮਹਿੰਗੇ ਰੇਟਾਂ ਤੇ ਕਈ ਵਾਰ ਉਹ ਆਸੇ-ਪਾਸੇ ਲੋਕਾਂ ਕੋਲੋਂ ਪੈਸੇ ਫੜਦੇ ਨੇ ਤੇ ਉਹਦਾ ਵਿਆਜ ਨਹੀਂ ਹੁੰਦਾਗਾ। ਉਹਦਾ ਇਹ ਹੁੰਦਾ ਵੀ ਜੇ ਤੁਸੀਂ 10,000 ਰੁਪਏ ਕਿਸੇ ਤੋਂ ਫੜਿਆ ਏ ਤਾਂ ਤੁਸੀਂ 200 ਰੁਪਇਆ ਦਿਹਾੜੀ ਦਾ ਦੇਣਾ, 500 ਰੁਪਇਆ ਦਿਹਾੜੀ ਦਾ ਦੇਣਾ। ਕਈ ਵਾਰ ਰੇਹੜੀਆਂ ਵਾਲੇ ਐਵੇਂ ਕਰਕੇ ਵੀ ਉਹ ਲੋਕਾਂ ਤੋਂ ਪੈਸੇ ਲੈਂਦੇ ਨੇ। ਤਾਂ ਉਹਦੀ ਜਿਹੜੀ ਨਗਰ ਕੌਂਸਲ ਦੇ ਵਿੱਚ ਇਹ ਸਕੀਮ ਆ ਕਿ ਬਹੁਤ ਘੱਟ ਵਿਆਜ ਤੇ, ਨਾ ਮਾਤਰ ਵਿਆਜ ਤੇ ਤੁਹਾਨੂੰ ਇਹ ਲੋਨ ਮਿਲਦਾ ਏ ਤੁਹਾਡੀ ਮਦਦ ਵਾਸਤੇ, ਤਾਂ ਕਿ ਤੁਸੀਂ ਮਹਿੰਗੇ ਰੇਟ ਤੋਂ ਕਿਸੇ ਤੋਂ ਪੈਸੇ ਨਾ ਫੜੋ। ਤੇ ਜਿਹੜਾ ਉਹ ਲੋਨ ਆ ਲਗਭਗ 50,000 ਰੁਪਏ ਤੱਕ ਦੀ ਉਹਦੀ ਲਿਮਟ ਆ ਵੀ 50,000 ਰੁਪਏ ਤੱਕ ਨਗਰ ਕੌਂਸਲ ਲੋਨ ਦਿੰਦੀ ਆ। ਤਾਂ ਕਿਸੇ ਨੂੰ ਵੀ ਪੈਸੇ ਵੱਧ ਵਿਆਜ ਤੇ ਆਸੇ-ਪਾਸਿਓਂ ਫੜਨ ਦੀ ਜ਼ਰੂਰਤ ਨਹੀਂ। ਜੇ ਕੋਈ ਬੰਦਾ ਕੋਈ ਇਹੋ ਜਿਹਾ ਕੰਮ ਕਰਦਾ ਜਿਹਦਾ ਉਹਨੂੰ 2 ਦਿਨਾਂ ਬਾਅਦ ਆਮਦਨ ਆ ਜਾਂਦੀ ਆ, ਤਾਂ ਆਮ ਤੌਰ ਤੇ ਇਹ ਫਰੂਟ ਦੀ ਰੇਹੜੀਆਂ ਜਾਂ ਸਬਜ਼ੀ ਜਿਹੜੀ ਲਾਉਂਦੇ ਨੇ ਤਾਂ ਉਹ ਮੰਡੀ ਚੋਂ ਸਸਤੀ ਰੇਹੜੀ ਭਰਦੇ ਨੇ ਤੇ ਫਿਰ ਉਹਨਾਂ ਨੇ ਉਹੀ ਬਚਾਉਣਾ ਹੁੰਦਾ 500 1000 ਰੁਪਇਆ ਦਿਹਾੜੀ ਦਾ, ਉਹਦੇ ਵਿੱਚੋਂ ਹੀ 200 300 ਰੁਪਇਆ ਉਹ ਵਿਆਜ ਦਾ ਦੇ ਦਿੰਦੇ ਆ ਕਿਸੇ ਨੂੰ। ਤਾਂ ਇਹ ਉਹਨਾਂ ਆਮ ਗਰੀਬ ਲੋਕਾਂ ਵਾਸਤੇ ਸਹੂਲਤ ਹੈ ਕਿ ਤੁਸੀਂ ਨਗਰ ਕੌਂਸਲ ਤੋਂ ਲੋਨ ਲਓ, ਉਹਦਾ ਕੋਈ ਤੁਹਾਡੇ ਪੈਸੇ ਨਹੀਂ ਲੱਗਣਗੇ ਤੇ ਤੁਸੀਂ ਮਹਿੰਗੇ ਰੇਟਾਂ ਤੋਂ ਬਚ ਜਾਓਗੇ। ਮੈਂ ਜਿਹੜੀ ਤੁਹਾਨੂੰ ਸਕੀਮ ਦੀ ਗੱਲ ਕੀਤੀ ਸੀ, ਜੇ ਮੈਂ ਤੁਹਾਨੂੰ ਡਿਟੇਲ ਉਹਦੀ ਦੇਵਾਂ ਤਾਂ ਉਹਦੀ ਡਿਟੇਲ ਇਹ ਆ ਵੀ ਸਾਡੇ ਕੋਲ ਨਗਰ ਕੌਂਸਲ ਬਾਘੇ ਪੁਰਾਣੇ ਦੇ ਵਿੱਚੋਂ 695 ਦੇ ਕਰੀਬ 15-15 ਹਜ਼ਾਰ ਦੇ ਲੋਨ ਅਸੀਂ ਦਿੱਤੇ ਨੇ। 190 ਦੇ ਕਰੀਬ ਲੋਕਾਂ ਨੂੰ ਅਸੀਂ 25-25 ਹਜ਼ਾਰ ਰੁਪਇਆ ਦੇ ਚੁੱਕੇ ਆ ਤੇ 37 ਕੇਸ ਇਹੋ ਜਿਹੇ ਨੇ ਜਿਨ੍ਹਾਂ ਨੇ 80,000 ਰੁਪਏ ਦੇ ਲਗਭਗ ਨਗਰ ਕੌਂਸਲ ਤੋਂ ਆਪਣੇ ਕੰਮ ਕਰਨ ਵਾਸਤੇ ਪੈਸੇ ਲਏ ਨੇ। ਇਹ ਤੋਂ ਇਲਾਵਾ ਜਿਹੜੇ ਸਾਡੇ ਸੈਲਫ ਹੈਲਪ ਗਰੁੱਪ ਚੱਲਦੇ ਆ, ਤਾਂ ਉਹਨਾਂ ਨੂੰ ਅਸੀਂ ਹਰ 4 ਮਹੀਨੇ ਬਾਅਦ 10-10 ਹਜ਼ਾਰ ਰੁਪਇਆ ਦਿੰਨੇ ਆ। ਲਗਭਗ ਸਾਡੇ 12 ਦੇ ਕਰੀਬ ਜਿਹੜੇ ਗਰੁੱਪ ਨੇ, ਉਹ ਇਹ ਚੱਲ ਰਹੇ ਨੇ। ਤੁਸੀਂ ਡਿਟੇਲ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਇਹ ਡਿਟੇਲ ਤੁਸੀਂ ਆਪਣੇ ਮੀਡੀਆ ਚੈਨਲ ਦੇ ਥਰੂ ਤੁਸੀਂ ਲੋਕਾਂ ਤੱਕ ਦੱਸ ਵੀ ਸਕਦੇ ਹੋ, ਤਾਂ ਕਿ ਇਹ ਬੈਨੀਫਿਟ 695 15 ਲੋਕ 15-15 ਹਜ਼ਾਰ ਰੁਪਇਆ, 190 ਲੋਕ 25-25 ਹਜ਼ਾਰ ਰੁਪਇਆ ਤੇ 37 ਲੋਕ 80-80 ਹਜ਼ਾਰ ਰੁਪਇਆ ਸਾਡੇ ਤੋਂ ਲੈ ਚੁੱਕੇ ਨੇ।